ਜਲਦੀ ਜਲਦੀ ਚੇਂਜ ਕਰ ਲਓ ਕੱਪੜੇ।
ਮੰਮਾ, ਖੋਲੋ।
ਚਲੋ।
ਜਿੱਪ ਖੋਲੋ, ਖੋਲ ਜਿੱਪ।
ਪੁਨੀਤ ਕੀ ਕਰਦਾ ਹੈਂ? ਕੀ ਕਰਦਾ ਪੁਨੀਤ?
ਹੈਪੀ
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਪੁਨੀਤ, ਸਤਿ ਸ਼੍ਰੀ ਅਕਾਲ ਕਰ ਦੋ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੈਂ? ਫਤਿਹ ਬਾਤੀ ਬਾਤੀ ਹੈ ਸੱਚੀ? ਬੜਾ ਗੁੱਡ ਬੱਚਾ ਹੈ।
ਜਰਾਬਾਂ ਗੰਦੀ ਹੋਈ।
ਜਰਾਬਾਂ ਲਾ ਕੇ ਧੋਣ ਨੂੰ ਰੱਖਿਆ, ਵਰਦੀਆਂ ਏਦਾਂ ਹੀ ਰੱਖਦੇ ਯੂਨੀਫਾਰਮ। ਪੁਨੀਤ, ਉਹ ਪੁਨੀਤ, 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 ਹੈਪੀ ਬਰਥਡੇ ਕਰੀ। ਹੈਪੀ ਬਰਥਡੇ ਕਿਵੇਂ ਕਰਦਾ ਪੁਨੀਤ?
Happy birthday to you.
ਤੂੰ ਹੀ ਕਰ ਦੇ।
Happy birthday to you. Happy birthday.
ਕਰੀ ਪੁਨੀਤ।
ਚਲ ਮੈਨੂੰ ਦਿਖਾ ਦੋ।
ਚੇਂਜ ਕਰੋ ਪਹਿਲਾਂ।
ਮੈਂ ਪੁਨੀਤ ਨੂੰ ਕਹਿੰਦੀ, ਪੁਨੀਤ, ਮੈਨੂੰ ਦਿਖਾ ਦੋ।
ਪੁਨੀਤ।
Happy birthday to you.
Happy birthday to you. Puneet, happy birthday to you.
ਮੰਮਾ, ਪੈਂਟੀ ਕਿੱਥੇ ਛੋਟੀ?
ਬਾਹਰ ਆਉਣੀ ਬੇਟੇ। ਪੁਨੀਤ, ਪੁਨੀਤ, ਚੱਲ ਗਿੱਧਾ ਪਾ ਕੇ ਖਾ ਦੋ। Happy to you.
Happy to
Hello Puneet. Hello, hello ਬੋਲ ਦੋ। ਹੈਲੋ, ਹੈਲੋ ਪ੍ਰੀਤ। ਇਹ ਮੂੰਹ ਚ ਨਹੀਂ ਪਾਈ ਦੀ ਹੁੰਦੀ। ਨਹੀਂ, ਕਿਉਂ ਨਹੀਂ?
ਚਲੋ ਗਿੱਧਾ ਪਾ ਕੇ ਖਾਇਓ।
ਗਿੱਧਾ।
ਨਹੀਂ ਨਹੀਂ, ਖੜੇ ਹੋ ਕੇ ਪਾ ਕੇ ਦਿਖਾਓ। ਹਾਂ, ਖੜੇ ਹੋ ਕੇ ਪੁਨੀਤ। ਗਿੱਧਾ ਗਿੱਧਾ ਪਾਓ, ਗਿੱਧਾ ਪਾਓ, ਗਿੱਧਾ ਪਾਓ। ਓਏ ਹੋਏ ਓਏ।
ਮਾਮਾ ਜੰਪ ਮਾਰਨ ਲੱਗ ਗਿਆ ਪੁਨੀਤ।
ਤੇ ਪਿੱਛੇ ਹੋ ਕੇ ਪਾ ਕੇ ਦਿਖਾਓ ਫਿਰ।
ਪੁਨੀਤ, ਐਵੇਂ ਕਰੀ ਕਰੀ, ਐਵੇਂ ਖੜਾ ਹੋ ਕੇ।
ਨਹੀਂ, ਖੜੇ ਹੋ ਕੇ ਗਿੱਧਾ ਪਾ ਕੇ ਵਿਖਾਓ। ਖੜੇ ਹੋ ਕੇ ਗਿੱਧਾ ਪਾ ਕੇ ਵਿਖਾਓ।
ਪੁਨੀਤ, ਮੇਰਾ ਕਰੀ। ਐਵੇਂ ਕਰ।
ਗਿੱਧਾ ਪਾਓ ਪੁਨੀਤ, ਗਿੱਧਾ ਪਾਓ ਪੁਨੀਤ, ਗਿੱਧਾ ਪਾਓ,
ਹਾਏ, ਪੁੱਠੀ ਵਾਲੀ।
ਗਿੱਧਾ ਪਾਓ ਪੁਨੀਤ, ਗਿੱਧਾ ਪਾਓ ਪੁਨੀਤ। ਨਹੀਂ, ਗਿੱਧਾ ਵੀ ਪਾਓ ਨਾ ਨਾਲ, ਹੱਥਾਂ ਨਾਲ, ਹੱਥਾਂ ਨਾਲ ਗਿੱਧਾ ਵੀ ਪਾਓ ਨਾਲ। ਹਾਂ, ਕਲੈਪ ਕਲੈਪ ਕਰਕੇ ਪਾਓ ਨਾ ਬੇਟੇ, ਜਿਵੇਂ ਪਾਉਂਦੇ ਹੁੰਦੇ। ਇਹ ਕਿੱਥੋਂ ਲੱਭੀ ਹੈ ਤੈਨੂੰ? ਪਹਿਲਾਂ ਇਹ ਮੈਨੂੰ ਫੜਾਓ, ਤੁਸੀਂ ਗਿੱਧਾ ਪਾ ਕੇ ਦਿਖਾਇਓ। ਇਹ ਮੰਮਾ ਨੂੰ ਦੇ ਦਿਓ। ਹਾਂ, ਗਿੱਧਾ ਪਾ ਕੇ ਵਿਖਾ। ਗਿੱਧਾ ਪਾਓ ਪੁਨੀਤ, ਗਿੱਧਾ ਪਾਓ ਕੁੜੀਓ, ਗਿੱਧਾ ਪਾਓ ਕੁੜੀਓ।
ਗਿੱਧਾ ਪਾ ਕੁੜੀਓ, ਗਿੱਧਾ ਪਾ
ਓਏ, ਚੱਲ ਪਾਇਓ ਗਿੱਧਾ। ਗਿੱਧਾ ਪਾਓ ਕੁੜੀਓ, ਗਿੱਧਾ ਪਾ।
ਵੀਰ ਖੜਾਓ ਕੁੜੀਓ, ਗਿੱਧਾ ਪਾਓ ਕੁੜੀਓ, ਵੀਰ ਖੜਾਓ ਕੁੜੀਓ।
ਤੂੰ ਜਲਦੀ ਚੇਂਜ ਕਰ ਲਾ। ਪੁਨੀਤ, ਇਹ ਕੀ ਹੁੰਦਾ? ਤੁਹਾਨੂੰ ਵਾਲ ਪੈ ਜਾਊਗਾ। Thank you. ਪੁਨੀਤ, ਤੁਸੀਂ ਕਿਊਟ ਹੋ ਹੈਂ ਕਿ ਨਹੀਂ? ਕਿਊਟ ਹੋ ਕਿ ਨਹੀਂ ਹੈਂ?
ਲੈ ਪੈਂਦੀ ਨਹੀਂ, ਅੱਜ ਪੁੱਠੇ ਪੁੱਠੇ ਪਈ ਹੁੰਦੀ ਆ।
ਰਮਨ ਵਾਰ ਵਾਰ ਕਮੀਜ਼ ਪੁੱਠਾ ਪਾਈ ਜਾਂਦਾ। ਇੱਧਰ ਆ ਦੱਸਾਂ। ਪੁਨੀਤ, ਚਾ ਗਿੱਧਾ ਪਾ ਕੇ ਵਿਖਾਇਓ। ਗਿੱਧਾ ਪਾਇਓ, ਖੜੇ ਹੋ ਕੇ ਗਿੱਧਾ ਪਾਇਓ ਪੁਨੀਤ। ਵੇਖ ਨਖਰੇ।
ਮੈਂ ਤਾਂ ਅੱਜ ਵਾਰ ਵਾਰ ਪੁੱਠੇ ਪਈ ਜਾਂਦੀ ਆ, ਪਤਾ ਨਹੀਂ ਕੀ ਹੋ ਗਿਆ ਕਮੀਜ਼ ਨੂੰ।
ਗਿੱਧਾ ਪਾਇਆ। ਗਿੱਧਾ ਪਾਓ ਪੁਨੀਤ, ਗਿੱਧਾ ਪਾਓ ਪੁਨੀਤ।
ਗਿੱਧਾ ਪਾਓ ਨਹੀਂ, ਗਿੱਧਾ ਪਾਓ ਕੁੜੀਓ, ਵੀਰ ਖੜਾਓ ਕੁੜੀਓ।
ਚੇਂਜ ਕਰ ਪੁੱਤ। ਐਦਾਂ ਕਰ, ਦੇਖ, ਇਹਨੂੰ ਏਦਾਂ ਰੱਖ ਹੁਣ ਸ਼ਰਟ ਨੂੰ। ਚੱਲ ਇੱਥੋਂ ਫੜ, ਇੱਥੋਂ ਰੋਕ ਬੇਟੇ, ਥੱਲੇ ਰੱਖ।
ਰੁਕੋ।
ਹਾਂ, ਇੱਥੋਂ ਫੜ ਹੁਣ। ਹੁਣ ਪਹਿਲਾਂ ਬਾਂਹ ਪਾ, ਫਿਰ ਦੂਸਰੀ ਬਾਂਹ ਪਾ। ਹਾਂ, ਏਦਾਂ ਲੈ ਜਾ ਤਾਂ। ਹਾਂ ਹਾਂ, ਗੁੱਡ। ਹੁਣ ਹਾਂ,
ਜਾ ਆ ਹਾਂ।
Like done.
ਲੈ ਫੇਰ ਪੁੱਠੀ ਪੈ ਗਈ।
Thank you.
ਹੁਣ ਫੇਰ ਪੁੱਠੀ ਪੈ ਗਈ।
ਨਹੀਂ, ਸਿੱਧੀ ਪਈ ਆ, ਹੁਣ ਨਹੀਂ ਪੁੱਠੀ ਪਈ ਗਈ। ਹੈਲੋ ਰਮਨ।
ਮੈਂ ਪੈਂਟ ਚੇਂਜ ਕਰਨੀ।
ਤੇ ਪੈਂਟ ਪਾਈ ਤਾਂ ਹੋਈ ਆ ਤੁਸੀਂ।
ਪੈਂਟ ਸਕੂਲ ਵਾਲੀ ਆ, ਉਹ ਵਾਲੀ ਪਾਉਣੀ ਆ। ਆ ਪਾਉਣੀ ਆ।
ਸਤਿ ਸ਼੍ਰੀ ਅਕਾਲ ਬੁਲਾ ਦਿਓ।
ਉੱਧਰ ਲੈ।
ਸਤਿ ਸ਼੍ਰੀ ਅਕਾਲ ਬੁਲਾਓ।
ਸਤਿ ਸ਼੍ਰੀ ਅਕਾਲ।
ਪੁਨੀਤ, ਤੁਸੀਂ ਸਤਿ ਸ਼੍ਰੀ ਅਕਾਲ ਬੁਲਾਓ।
ਚਾਚੀ। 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 ਮੰਮਾ, ਇੱਧਰ ਨੂੰ ਪੈਂਟ।
ਸਤਿ ਸ਼੍ਰੀ, ਹਾਂ ਬੇਟੇ।
ਚਾਚੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਤਾਂ ਹੈ ਨਹੀਂ, ਪਰਸੋਂ ਕੀ ਲੈ ਕੇ ਜਾਵਾਂਗੀ? ਹੈਂ? ਹਾਂ ਮੰਮਾ। ਚਾ ਦੋਸਤੋ।
ਕੱਲ੍ਹ ਨੂੰ ਛੁੱਟੀ ਹੈ ਬੇਟੇ।
ਹਾਂ, ਕੱਲ੍ਹ ਨੂੰ ਤਾਂ ਛੁੱਟੀ ਆ, ਪਰਸੋਂ ਕੀ ਲੈ ਕੇ ਜਾਵਾਂਗੀ?
ਕੋਈ ਗੱਲ ਨਹੀਂ, ਪਾਪਾ ਬਿਸਕੁਟ ਲਿਆ ਦੇਣਗੇ, ਪਾਪਾ ਆਉਣ ਦੇ ਆ ਬਸ। ਇਹ ਤਾਂ ਕੰਮ ਹੀ ਗਏ ਸੀ ਕਿਸੇ ਦੇ। ਜਾਓ, ਚੇਨ ਪਾਓ, ਲੋਅਰ ਪਾਓ।
ਲੋਅਰ ਥੋੜੀ ਨਾ, ਪੈਂਟ ਆ।
ਹਾਂ, ਪਾ ਕੇ ਆਓ ਲੋਅਰ।
ਅੱਛਾ, ਕਿ ਹੁਣ ਮੈਂ ਸ਼ਿਕਾਰਾ ਪਾਉਂਗੀ, ਸ਼ਿਕਾਰਾ। ਮਾਮਾ, ਸ਼ਿਕਾਰਾ ਕਦੋਂ ਪਾਵਾਂਗੀ? ਮਾਮਾ ਜੀ, ਸ਼ਿਕਾਰਾ ਕਦੋਂ ਪਾਵਾਂਗੀ?
ਓਹੋ ਪੁਨੀਤ, ਨਹੀਂ ਬੇਟਾ, ਅੰਗੂਠਾ ਪਾਉਂਦੇ। ਸਿਆਣਾ ਬੱਚਾ ਨਹੀਂ ਅੰਗੂਠਾ ਮੂੰਹ 'ਚ ਪਾਉਂਦਾ। ਨੋ ਬੱਚੇ, ਨੋ, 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 ਸੱਟ ਲੱਗੂਗੀ, ਇੱਧਰ ਹੋ। ਆਹ ਦੇਖੋ, ਦੀਦੀ ਨੇ ਮੂੰਗਫਲੀ ਕੱਢੀ ਹੈ।
ਮੰਮਾ, ਕੋਈ ਚੀਜ਼ ਫੜਾਓ ਛਿਲਕਿਆਂ ਵਾਲੀ।
ਹੁਣ ਇਹ ਤੇ ਖਲਾਰਾ ਨਾ ਪਾਇਆ ਜੇ।
ਮੰਮਾ, ਕੋਈ ਛਿਲਕਿਆਂ ਵਾਲੀ ਚੀਜ਼ ਫੜਾਓ।
ਪੁਨੀਤ।
ਉਹ ਡੱਬਾ ਫੜਾਓ।
ਛਿਲਕੇ ਸਮੇਤ ਨਹੀਂ ਖਾਣਾ ਬੱਚੇ। ਆ ਫੜੋ, ਛਿਲਕਾ ਇਹਦੇ ਚ ਪਾਓ।
ਮੰਮਾ।
ਹਾਂਜੀ।
ਦਿੰਦੀ ਨਹੀਂ ਗੀ ਦੀਦੀ। ਦੀਦੀ।
ਲੈ ਲਾ। ਲੈ ਲਾ। ਕੁਛ ਨਹੀਂ ਹੈਗਾ ਮੇਰੇ ਕੋਲੇ।
ਪੁਨੀਤ, ਤੁਸੀਂ ਛਿਲਕੇ ਸਮੇਤ ਮੂੰਹ ਚ ਪਾਇਆ ਬੇਟੇ। ਉਰਾ ਲਿਆਓ, ਮੰਮਾ ਕੱਢ ਕੇ ਦਿੰਦੇ ਆ। ਇੱਧਰ ਆਓ। ਪੁਨੀਤ, ਇੱਧਰ ਆਓ, ਇੱਧਰ ਆਓ। ਇੱਧਰ ਆ। ਚਾ ਗਿੱਧਾ ਪਾਈਂ, ਗਿੱਧਾ ਪਾਈਂ, ਗਿੱਧਾ ਪਾਈਂ, ਗਿੱਧਾ ਪਾਈਂ, ਗਿੱਧਾ ਪਾਈਂ। ਟੂ ਪ੍ਰਿੰਸੈਸ ਹੈ ਮੇਰੀਆਂ, ਟੂ ਪ੍ਰਿੰਸੈਸ ਨਿੱਕੀਆਂ ਨਿੱਕੀਆਂ। ਗਿੱਧਾ ਪਾਓ, ਗਿੱਧਾ ਪਾਓ, ਗਿੱਧਾ ਪਾਓ, ਗਿੱਧਾ ਪਾਓ, ਗਿੱਧਾ ਪਾਓ, ਗਿੱਧਾ ਪਾਓ।
ਗਿੱਧਾ ਪਾਓ ਕੁੜੀਓ, ਗਿੱਧਾ ਪਾਓ ਕੁੜੀਓ, ਵੀਰ ਕੁੜੀਓ, ਵੀਰ ਖੇਡ ਲਈ, ਕਿੰਨਾ ਸੋਹਣਾ ਵੀੜਾ। ਗਿੱਧਾ ਪਾਓ ਕੁੜੀਓ।
ਬਹੁਤ ਸਾਰਾ ਦਿਨ ਹੀ ਏਦਾਂ ਨੱਚਦੀ ਟੱਪਦੀ ਰਹਿੰਦੀ, ਬੈਠਾ ਨਹੀਂ ਜਾਂਦਾ ਤੇਥੋਂ ਪੁਨੀਤ। ਆ ਜਿਹੜਾ ਮੂੰਹ ਚ ਪਾਇਆ ਨਾ, ਉਹਨੂੰ ਕੱਢ ਦੇ, ਮੈਂ ਪਾਪਾ ਨੂੰ ਸ਼ਿਕਾਇਤ ਲਾਊਂ ਫਿਰ ਤੇਰੀ। ਹੈਂ? ਨਹੀਂ, ਕਿਉਂ ਨਹੀਂ, ਮੈਂ ਲਾਉਂਗੀ ਸ਼ਿਕਾਇਤ ਤੇਰੀ। ਨਹੀਂ, ਕਿਉਂ ਨਹੀਂ?
ਸੁੱਟ ਦੋ, ਇਹਦੇ ਤੇ ਸੁੱਟ ਦੋ, ਰਹਿਣ ਦੋ।
ਨਹੀਂ, ਕਿਉਂ ਨਹੀਂ? ਕੁੱਟ ਪੈਣੀ ਤੈਨੂੰ।
ਹਾਂ, ਜੇ ਮੇਰਾ ਡੱਬਾ ਹੈ ਫਿਰ ਕੀ?
ਜੇ ਤੂੰ ਫਸਟ ਆਇਆ, ਪਿਛਲੀ ਵਾਰ ਫਸਟ ਆਇਆ ਸੀ, ਜੇ ਤੂੰ ਇਸ ਵਾਰੀ ਵੀ ਫਸਟ ਆਇਆ, ਫੇਰ ਤੈਨੂੰ ਦਊਂਗੀ ਮੰਮਾ।
ਕੀ?
ਲੈ ਕੇ ਦਊਗੀ, ਫਿਰ ਸੋਚ ਲਊਗੀ ਨਾ ਓਨਾ ਚਿਰ ਤੱਕ। ਸਾਈਕਲ ਵੀ ਤੇਰੇ ਕੋਲੇ, ਸਾਈਕਲ ਤੇਰੇ ਕੋਲੇ ਹੈਗਾ, ਗੱਡੀ ਤੇਰੇ ਕੋਲੇ ਹੈਗੀ ਆ।
ਮੈਨੂੰ ਦੋ ਸਾਈਕਲਾਂ ਚਾਹੀਦੀਆਂ।
ਆ ਜਾਓ, ਥੱਲੇ ਆ ਜਾਓ ਹੁਣ, ਆਰਾਮ ਨਾਲ ਥੱਲੇ ਆ ਜਾਓ।
ਮੰਮਾ, ਮੈਨੂੰ ਦੋ ਸਾਈਕਲਾਂ ਚਾਹੀਦੀਆਂ।
ਨਹੀਂ, ਦੋ ਸਾਈਕਲ ਕੀ ਕਰਨੇ?
ਇੱਕ ਦੋ ਟਾਇਰ ਚੱਲਣਗੇ, ਇੱਕ।
ਨਹੀਂ, ਚੱਲਦੇ ਆ।
ਦੋ ਦੋ, ਇੱਕ ਹੀ ਚੱਲਦਾ, ਦੋ ਨਹੀਂ ਚੱਲਦੇ।
ਇੱਕ ਚੱਲਦਾ, ਇੱਕ ਨਹੀਂ ਚੱਲਦਾ।
ਚੱਲਦੇ ਆ ਦੋਵੇਂ ਬੇਟੇ।
ਨਹੀਂ ਚੱਲਦੇ ਮਾਮਾ, ਇੱਕ ਚੱਲਦਾ, ਇੱਕ ਨਹੀਂ ਚੱਲਦਾ।
ਗੱਡੀ ਤੋਂ ਵੀ ਖਰਾਬ ਕਰ ਦਿੱਤੀ ਤੁਸੀਂ।
ਹੋਰ ਲੈ ਤੇ।
ਰਮਨ ਨੇ ਦਸੰਬਰ ਚ ਕਿੰਨੇ ਸਾਲ ਦੇ ਹੋ ਜਾਣਾ?
ਛੇਵਾਂ ਲੱਗ ਜਾਣਾ।
ਨਹੀਂ।
ਸੱਤਵਾਂ।
ਸਿਕਸ ਹੋ ਜਾਣੇ, ਸੈਵਨ।
ਸੈਵਨ ਤੇ ਇੱਥੇ ਤੋਂ ਹੋ ਜਾਣਾ ਮਮਾ, ਫਿਰ ਸੈਵਨ ਪੂਰਾ ਹੋ, ਜੇ ਸੈਵਨ ਪੂਰਾ ਹੋ ਗਿਆ, ਮੈਂ ਇੱਥੇ ਲੱਗ ਜਾਣਾ, ਫਿਰ ਨਾਈਨਥ, ਫਿਰ 10th।
4 ਦਸੰਬਰ।